ਅਕਾਲੀ ਨਾਲ ਹੋ ਕੇ ਨਾਲ ਹੀ ਸਮਝੌਤਾ ਕਰੋਗਾ ਜਿਹੜਾ ਪੰਜਾਬ ਦੇ ਹੱਕ ਨੂੰ ਦੇਊਗਾ ਜਿਹੜੇ ਸਾਡੇ ਹੱਤ ਮਾਰਦੇ ਸਾਨੂੰ ਕੋਈ ਸਮਝੌਤੇ ਵੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਲ ਹੈ ਤੁਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਚਲਾ ਸਕਦੀ ਮੈਂ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਹਾਡੇ ਕੋਲ ਤਾਕਤ ਹੁੰਦੀ ਐ ਉਹ ਵੋਟ ਦੀ ਛੋਟ ਹੁੰਦੀ ਜਿਹਦੇ ਨਾਲ ਤੁਸੀਂ ਇਹੋ ਜਿਹੀ ਛੱਟ ਮਾਰਦੇ ਹੋ ਕਿ ਤੁਸੀਂ ਉਹ ਸਰਕਾਰਾਂ ਜਾਗ ਜਾਂਦੀਆਂ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਕਰਦੀ ਸਾਨੂੰ ਕੁਝ ਨਹੀਂ ਮਿਲਿਆ 2 ਸਾਲਾਂ ਦੇ 60000 ਕਰੋੜ ਦਾ ਕਰਜ਼ਾ ਇਸ ਭਗਵੰਤਮਾਨ ਨੇ ਤੁਹਾਡੇ ਸਿਰੇ ਚਾੜਤਾ ਕੈਗਰੀਵਾਲ ਨੂੰ ਚਮਕਾਉਣ ਵਾਸਤੇ ਆ ਕੇ ਹੋਰ ਪੜਾ ਲਈ ਕਿੰਨਾ ਕਰਜ਼ਾ ਲਊਗਾ ਆਨ ਗਿਆ ਮੋਟਾ ਪਾਵੈ ਸਰਪੰਚੀ ਦੀ ਆਨ ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸਪਾਇਆ ਇਹਨਾਂ ਦਾ ਕਰ ਦਿਓ ਉਹਦੇ ਬਾਅਦ ਐਮਪੀ ਵੀ ਆਨ ਗਿਆ ਜਿਹੜਾ ਭਗਵੰਤਮਾਨ 2.5 ਸਾਲ ਤੋਂ ਵਿਖਿਆ ਨਹੀਂ ਤੁਹਾਡਾ ਐਮਐਲਏ ਨੇ ਵਿਖਿਆ ਮੁਕਮਾਇ ਉਹ ਦਿਖੂਗਾ ਜਦ ਦਿਖੂਗਾ ਇਹਦੇ ਝੂਠ ਦੀ ਜਾਲਦਰ ਮੱਚ ਫਸ ਜਾਣਾ ਹੱਥ ਬਨ ਕੇ ਬੇਨਤੀ ਹੈ ਅੱਗੇ ਬਹੁਤ ਵੱਡੀ ਗਲਤੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਗਲ ਕੇ ਇਹਦੇ ਝੂਠਾ ਦਾ ਇਹ ਕੋ ਬਦਲਾ ਲੈਣਾ ਇਹੋ ਜੀ ਰੋਟ ਦੀ ਝੋਟ ਮਾਰਨਾ ਇਹੋ ਜੀ ਸੱਟ ਮਾਰਨਾ ਕਿ ਸੁੱਤਾ ਹੈ ਭਗਵੰਤ ਸਿੰਘ ਜੇਵਾਲ ਜਾਗ ਜਾ ਨ ਤੇ ਨਹੀਂ ਆਜਾਂ ਤੇ ਆਪਣੇ ਕੀਤੇ ਵਾਦੇ ਪੂਰੇ ਕਰੋ ਲੋਕਾਂ ਦੇ ਵਿੱਚ ਆਜਾਂ ਕੱਲੇ ਗੱਲਾਂ ਚ ਨਹੀਂ ਹਕੀਕਤ ਚ ਵੀ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਾਂਗਰਸ ਨਾਲ ਸਹਿਮਤੀ ਕਰਕੇ ਲੜ ਰਹੀ ਹੈ ਅਕਾਲੀ ਦਲ ਇਹਨਾਂ ਨੂੰ ਖਤਮ ਨੇ ਲਈ ਕਿਸੇ ਨਾਲ ਸਹਿਮਤੀ ਕਰਤਾ ਰਹਿਣਾ ਇਹਨਾਂ ਨੂੰ ਧੋਖਾ ਬੱਸ ਦੇਖੋ ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ ਸੇਵਾ ਵਾਸਤੇ ਹੈ ਤੇ ਉਹ ਸੀ ਇਦਾਂ ਦੀ ਜਥੇਬੰਦੀ ਹੈ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ 18 ਸਾਲ ਕੈਦਾਂ ਕੱਟੀਆਂ ਕਿਉਂਕਿ ਕੋਈ ਕਪਲ ਜਾਂ ਗੁਨਾਹ ਨਹੀਂ ਕੀਤਾ ਸੀ ਪੰਜਾਬ ਦੀ ਹਕਾਂ ਦੀ ਰਾਖੀ ਵਾਸਤੇ ਆਪਣੀ ਪਾਨੀਆਂ ਦੀ ਰਾਖੀ ਆਪਣੇ ਰਾਜਧਾਨੀ ਦੀ ਰਾਖੀ ਆਪਣੇ ਪੰਜਾਬ ਦੇ ਹਕਾਂ ਦੀ ਅੱਜ ਹਰੇਕ ਦਿਨ ਨਾਲ ਸਮਝੌਤਾ ਕੀਤਾ ਜਾ ਰਿਹਾ ਹੈ ਅਕਾਲੀਵਲ ਲੋਤੇ ਨਾਲ ਵੀ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਉਹਨੂੰ ਦੇਊਗਾ ਜਿਹੜੇ ਸਾਡੇ ਹੱਥ ਮਾਰ ਗਏ ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਂ ਨਾਲ ਹੈ ਅਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਚਲਾ ਸਕਦੇ ਇਹ ਤਿੰਨੋਂ ਪਾਰਟੀਆਂ ਮੈਨੂੰ ਦੱਸ ਦੇ ਜੇ ਭਗਵੰਤ ਮਾਨ ਕੇਜਰੀਵਾਲ ਦੇ ਖਿਲਾਫ ਖੜ ਸਕਦਾ ਹੈਗਾ ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣਾ ਨੂੰ ਜਾਊਗਾ ਦਿੱਲੀ ਨੂੰ ਜਾਊਗਾ ਭਗਵੰਤ ਮਾਨ ਨੂੰ ਵੀ ਖੋਲ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ ਅੱਜ ਕਾਂਗਰਸ ਪਾਰਟੀ ਜੋ ਕੁਝ ਪ੍ਰਸ਼ੰਧਤ ਕਾਂਗਰਸ ਪਾਰਟੀ ਨੇ ਕੀਤਾ ਆਪਾਤਕ ਸਭਾ ਦੇ ਉੱਤੇ ਹਮਲੇ ਕਤਲੇਆਮ ਜੋ ਕੁਝ ਹੋਣਾ ਨੇ ਕੀਤਾ ਕਿਸੇ ਦੀ ਕਿਸੇ ਦੀ ਜੁਰਤ ਹੋਈ ਕਿ ਬੋਲਨ ਵਾਲੀ ਪਰਿਵਾਰ ਦੇ ਖਿਲਾਫ ਅੱਜ ਬੰਦੀ ਤੇ ਕਾਦੀ ਗੱਲ ਆ ਪੰਚਾਇਤ ਉੱਤੇ ਪਾਰਲੀਮੈਂਟ ਤੇ ਕੌਣ ਚੱਕਦਾ ਹੈ 8 ਮੈਂਬਰ ਕਾਂਗਰਸ ਤੇ 9 ਮੈਂਬਰ ਆਮ ਆਦਮੀ ਕੋਈ ਬੋਲਦਾ ਨਾ ਕਾਲੇ ਮੁਕੱਲਾ ਇਕੱਲੇ ਬੋਲਦਾ ਹੈਗਾ ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਹਿਚਾਨ ਹੈ ਬਾਬੇ ਨਾਨਕ ਦੀ ਤਕੜੀ ਹੈ ਜਿੰਨਾ ਤੱਕੜਾ ਲੋਕੀ ਇਸ ਤਕੜੀ ਨੂੰ ਕਰਨਗੇ ਉਹਨਾਂ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਕਰਾਂਗੇ ਇਹਨਾਂ ਧੋਖੇਬਾਜ਼ਾਂ ਤੋਂ ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਤ ਹੋ ਜਾਣ ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ ਅੱਗੇ ਨਾਸ਼ਕਾ ਤਾਂ ਅੱਗੇ ਪਤਾ ਨਹੀਂ ਕੀ ਕਰਨੇ